ਪਵਨ, ਜੌਨ ਡੀਅਰ ਟਰੈਕਟਰ ਵਰਗਾ ਕੋਈ ਟਰੈਕਟਰ ਨਹੀਂ ਬਣਿਆ, ਸਭ ਤੋਂ ਪਾਵਰਫੁਲ ਟਰੈਕਟਰ ਹੈ ਜੌਨ ਡੀਅਰ। ਹਾਂ,
ਅੱਛਾ, ਤਾਂ ਹੀ ਸਵੇਰ ਦੇ ਮੁੱਛਾਂ ਨੂੰ ਵੀ ਵੱਟ ਚਾੜੀ ਜਾਂਦੇ ਹੋ ਤੇ ਨਾਲੇ ਜਿਹੜੇ ਕਿ ਤਾਂ ਹੀ ਤਿੰਨ ਖਿਲਾਰੇ ਐ।
ਆ ਦੇਖ, ਜੌਨ ਡੀਅਰ ਵਰਗਾ ਟਰੈਕਟਰ ਮੈਂ ਕਹਿੰਦਾ ਦੁਨੀਆ ਤੇ ਬਣਿਆ ਹੀ ਨਹੀਂ। ਪਾਵਰਫੁਲ ਦੇਖ, ਪਾਵਰਫੁਲ ਜੌਨ ਡੀਅਰ ਪਾਵਰਫੁਲ। ਹਾਏ ਪਵਨ ਆ ਗਏ ਬਾਹਰ, ਹਾਏ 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 ਹਾਏ, ਅੱਜ ਨਹੀਂ ਛੱਡਦੇ, ਅੱਜ ਨਹੀਂ ਬਖਸ਼ਦੇ ਆਪਾਂ ਨੂੰ।
ਹਾਏ ਹਾਏ, ਕੀ ਹੋ ਗਿਆ? ਕਿੱਧਰ ਵੜਦੇ ਜਾਂਦੇ ਥੱਲੇ?
ਉਧਰ ਦੇਖ ਬਾਹਰ, ਬਾਹਰ ਦੇਖ ਜਾ ਕੇ, ਉਧਰ ਦੇਖ ਝੋਟਾ ਆ ਗਿਆ, ਝੋਟਾ ਬਾਹਰ, ਬਾਹਰ ਨਿਕਲ, ਬਾਹਰ ਨਿਕਲ, ਝੋਟਾ ਆ ਗਿਆ ਬਾਹਰ, ਮਾਰ ਦੇਣਗੇ, ਅੱਜ ਨਹੀਂ ਛੱਡਦੇ।
ਹਾਏ, ਹੋ ਕੀ ਗਿਆ? ਕੀ ਕਰੀ ਜਾਂਦੇ ਹੋ? ਆ ਕੁਛ ਨਹੀਂ ਹੁੰਦਾ, ਜੌਨ ਡੀਅਰ ਹੈਗੇ ਤੁਹਾਡੇ ਕੋਲ ਵੀ।
ਉਹ ਉਧਰ ਦੇਖ ਝੋਟਾ ਆ ਗਿਆ, ਨਿਊ ਹਾਲੈਂਡ ਆ ਗਿਆ ਝੋਟਾ, ਬਾਹਰ ਆ ਤੂੰ, ਬਾਹਰ ਬਾਹਰ ਆ ਬਾਹਰ। ਝੋਟਾ ਸਵਰਾਜ ਦੇਖ ਕਿੰਨੇ ਆ ਗਏ ਬਾਹਰ, ਦੇਖ ਉਧਰ ਦੇਖ।
ਹਾਏ ਹਾਏ, ਕੁਛ ਨਹੀਂ ਹੁੰਦਾ, ਜੌਨ ਡੀਅਰ ਜੌਨ ਡੀਅਰ ਤੁਹਾਡੇ ਕੋਲੇ।
ਉਹ ਨਾ ਨਾ ਮੈਨੂੰ ਨਹੀਂ ਪਤਾ, ਉਹਨਾਂ ਨੂੰ ਉਹਨਾਂ ਨੂੰ ਪੰਜਾਬ ਮਾਰ ਦੇਣਗੇ।
ਹੁਣੇ ਤਾਂ ਕਹਿੰਦੇ ਸੀ ਹਾਂ ਮੁੱਛਾਂ ਨੂੰ ਵੱਟ ਚਾੜ ਕੇ ਵੀ ਹਾਂ ਮੇਰੇ ਕੋਲ ਤਾਂ ਜੌਨ ਡੀਅਰ ਨੇ।
ਨਹੀਂ ਨਹੀਂ ਮੇਰੇ ਮਾੜੇ ਮਾੜੇ, ਉਧਰ ਦੇਖ ਬਾਹਰ ਸਾਰੇ ਦੇਖ ਰੌਲਾ ਪਾਈ ਜਾਂਦੇ ਉਧਰ ਦੇਖ।
ਉਹ ਕੁਛ ਨਹੀਂ ਹੁੰਦਾ, ਆ ਜਾਓ ਬਾਹਰ।
ਉਹ ਨਹੀਂ ਨਹੀਂ ਮੈਂ ਨਹੀਂ ਆਉਣਾ, ਮੈਨੂੰ ਮਾਰ ਦੇਣਗੇ ਅੱਜ ਨਹੀਂ।
ਉਹ ਨਿਕਲ ਆਓ ਬਾਹਰ, ਬਾਹਰ ਨਿਕਲੋ, ਬਾਹਰ ਨਿਕਲੋ।
ਮੈਂ ਮੈਂ ਤਾਂ ਭੱਜਦਾ, ਮੈਂ ਤਾਂ ਭੱਜਦਾ।
ਓਹੋ, ਕਿੱਧਰ ਭੱਜ ਗਏ ਹੋ? ਨਿਕਲ ਆਓ ਬਾਹਰ ਹੁਣ।
ਦੋਸਤੋ ਅੱਜ ਤਾਂ ਮਸਾਂ ਝੋਟੇ ਟਰੈਕਟਰ ਤੋਂ ਤੇ ਨਿਊ ਹੋਲੈਂਡ ਵਾਲਿਆਂ ਤੋਂ ਮਸਾਂ ਜਾਨ ਛੁਡਵਾਈ ਆ, ਤੇ ਮਸਾਂ ਹੀ ਮਤਲਬ ਕਿ ਮਤਲਬ ਕਿ ਉਹਨਾਂ ਤੋਂ ਖਹਿੜਾ ਛੁਡਵਾਇਆ। ਬਹੁਤ ਮਤਲਬ ਕਿ ਹਾਦਸਾ ਤਗੜਾ ਕਰ ਦੇਣਾ ਸੀ ਉਹਨਾਂ ਨੇ।
ਹਾਂਜੀ ਹਾਂਜੀ,
ਤੇ ਬਾਕੀ ਪਵਨ ਤੇਰੇ ਕੀ ਵਿਚਾਰ ਨੇ ਇਸ ਗੱਲ ਨੂੰ?
ਬਾਕੀ ਇਹੀ ਹੈ ਦੋਸਤੋ, ਤੁਹਾਨੂੰ ਵੈਸੇ ਮੈਸੇਜ ਦਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕੀ ਦੇਣਾ ਚਾਹੁੰਦੇ ਆ, ਹਨਾ।
ਬਿਲਕੁਲ
ਤੇ ਇਹੀ ਕਹਿਣਾ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਟਾਈਮ ਹੁਣ ਚੱਲ ਰਿਹਾ, ਹਾਂਜੀ
ਦੋ ਹਜ਼ਾਰ ਚੌਵੀ ਚੱਲ ਰਿਹਾ ਦੋਸਤੋ, ਤੇ ਇੰਨਾ ਅਪਡੇਟ ਆ ਦੋ ਹਜ਼ਾਰ ਚੌਵੀ, ਤੇ ਤੁਹਾਨੂੰ ਪਤਾ ਹੈ ਵੀ ਇਹਦੇ ਵਿੱਚ ਜਿੰਨੀ ਵੀ ਮਸ਼ੀਨਰੀ ਆ ਰਹੀ ਹੈ ਬਹੁਤ ਜ਼ਿਆਦਾ ਐਡਵਾਂਸ ਆ ਰਹੀ ਹੈ, ਚੜ੍ਹ ਤੋਂ ਚੜ੍ਹ ਆ ਰਹੀ ਹੈ।
ਹਾਂਜੀ,
ਉਸੇ ਤਰ੍ਹਾਂ ਹੀ ਟਰੈਕਟਰ ਆ, ਇੱਕ ਦੂਜੇ ਤੋਂ ਚੜ੍ਹ ਤੋਂ ਚੜ੍ਹ ਟਰੈਕਟਰ ਆ ਰਿਹਾ ਮਾਰਕੀਟ ਦੇ ਵਿੱਚ। ਕੋਈ ਵੀ
ਵੀ ਕਹਿਣ ਦਾ ਮਤਲਬ ਹੈ ਵੀ ਕੋਈ ਵੀ ਟਰੈਕਟਰ ਮਾੜਾ ਨਹੀਂ ਹੈਗਾ, ਸਾਰੇ ਹੀ ਬਹੁਤ ਵਧੀਆ ਆਪਣੋ ਆਪਣੀ ਥਾਂ ਤੇ।
ਤੇ ਕੋਈ ਵੀ ਨਿੰਦਣਯੋਗ ਟਰੈਕਟਰ ਨਹੀਂ ਹੈ ਇਸ ਮਤਲਬ ਕਿ ਦੁਨੀਆ ਦੇ ਵਿੱਚ, ਸਾਰੇ ਮਤਲਬ ਕਿ ਚੜ੍ਹ ਤੋਂ ਚੜ੍ਹ ਆ।
ਹਾਂਜੀ
ਪਰ ਆਪਣੇ ਪੰਜਾਬ ਦੇ ਕੁਝ ਮੁੰਡੇ ਮਤਲਬ ਕਿ ਕਮੈਂਟਾਂ ਦੇ ਵਿੱਚ ਕੱਲ੍ਹ ਪਰਸੋਂ ਅਸੀਂ ਦੇਖ ਰਹੇ ਸੀਗੇ, ਆਪਸ 'ਚ ਗਾਲਾਂ ਮਤਲਬ ਕਿ ਕੱਢ ਰਹੇ ਸੀਗੇ ਮਾਵਾਂ ਭੈਣਾਂ ਦੀਆਂ ਵੀ ਮੇਰਾ ਤਗੜਾ, ਮੇਰਾ ਝੋਟਾ, ਮੇਰਾ ਫਲਾਨਾ, ਉਹ ਮਤਲਬ ਕਿ ਜੇ ਕਿਸੇ ਨੇ ਕੋਈ ਟਰੈ
ਹਾਂਜੀ, ਤੇ ਇਸੇ ਇਸੇ ਤਰ੍ਹਾਂ ਹੀ ਆ ਲੋਹੇ ਦੇ ਨਾਲ ਜਿਹੜੇ ਕਿ ਫੁਕਰਬਾਜ਼ੀਆਂ ਕਰਦੇ ਆ, ਹਨਾ, ਤੇ ਫੁਕਰਬਾਜ਼ੀ ਦੇ ਵਿੱਚ ਵਿੱਚ ਜਿਹੜੀਆਂ ਕਿ ਬਹੁਤ ਸਾਰੀਆਂ ਤੁਹਾਨੂੰ ਵੀ ਪਤਾ ਵੀ ਜਾਨਾਂ ਤੱਕ ਵੀ ਜਾ ਵੜਦੀਆਂ, ਜਦੋਂ ਕੋਈ ਕਹਿੰਦਾ ਵੀ ਆ ਸਾਡਾ ਤਕੜਾ, ਸਾਡੇ ਦਾ ਜ਼ੋਰ ਅਪਣਾਉਂਦੇ ਆ, ਸਾਡੇ ਦਾ ਜ਼ਿਆਦਾ ਜ਼ੋਰ ਆ, ਹਨਾ।
ਦੋਸਤੋ ਇਹਨਾਂ ਦੇ ਮਾਲਕਾਂ ਦਾ ਆਪਸ ਦੇ ਵਿੱਚ ਕੰਪੀਟੀਸ਼ਨ ਹੋ ਸਕਦਾ, ਜਿਹੜੇ ਇੱਕ ਦਿਨ ਦੇ ਵਿੱਚ ਹਜ਼ਾਰਾਂ ਟਰੈਕਟਰ ਬਣਾਉਂਦੇ ਆ, ਜਿਵੇਂ ਨਿਊ ਹੋਲੈਂਡ ਹੋ ਗਿਆ, ਜੌਨ ਡੀਅਰ ਹੋ ਗਿਆ, ਜਾਂ ਕੋਈ ਸਵਰਾਜ ਹੋ ਗਿਆ।
ਹਾਂਜੀ,
ਪਰ ਆਪ ਆਪਾਂ ਨੇ ਇੱਕ ਟਰੈਕਟਰ ਲੈਣਾ ਤੇ ਆਪਾਂ ਆਪਸ ਦੇ ਵਿੱਚ ਹੀ ਗਾਲਾਂ ਇੱਕ ਦੂਜੇ ਨੂੰ ਕੱਢੀ ਜਾਂਦੇ ਆ ਵੀ ਮੇਰਾ ਤਕੜਾ, ਮੇਰਾ ਝੋਟਾ, ਫਲਾਣਾ, ਵੀ ਜਾਂ ਤਾਂ ਆਪਾਂ ਆਪ ਬਣਾਇਆ ਹੋਵੇ ਫਿਰ ਤਾਂ ਆਪਾਂ ਕਹੀਏ।
ਜਾਂ ਕੋਈ ਹੋਰ ਹੋ ਗਿਆ। ਹਾਂਜੀ,
ਕੰਪਨੀ ਦੇ ਟਰੈਕਟਰ ਹਰੇਕ ਦੀ, ਕੋਈ ਵੀ ਮਾੜਾ ਟਰੈਕਟਰ ਨਹੀਂ। ਜੇ ਕਿਸੇ ਕੋਲੇ ਸਵਰਾਜ ਜਾਂ ਕਿਸੇ ਕੋਲੇ ਕੋਈ ਵੀ ਕੰਪਨੀ ਦਾ ਟਰੈਕਟਰ ਆ, ਉਹ
ਕਿਉਂਕਿ ਸਾਰੀਆਂ ਕੰਪਨੀਆਂ ਹੀ ਚਾਹੁੰਦੀਆਂ ਵੀ ਅਸੀਂ ਮਤਲਬ ਵੱਧ ਤੋਂ ਵੱਧ ਐਡਵਾਂਸਮੈਂਟ ਕਰੀਏ, ਹਨਾ, ਵੀ ਅਸੀਂ ਵਧੀਆ ਬਣਾਈਏ।
ਹਾਂ ਉਹ ਮਤਲਬ ਕਿ ਹਰੇਕ ਨੂੰ ਜਿਹੜੀ ਚੀਜ਼ ਵਧੀਆ ਲੱਗਦੀ ਉਹ ਹੀ ਲੈ ਕੇ ਆਉਂਦਾ।
ਹਾਂਜੀ
ਇਹ ਨਹੀਂਗਾ ਵੀ ਕਿਸੇ ਕੋਲੇ ਉਹ ਤੋਂ ਮਾੜਾ ਕਰਕੇ ਲੈ ਕੇ ਆਇਆ ਹੋਊਗਾ। ਸਾਰੇ ਟਰੈਕਟਰ ਦੋਸਤੋ ਚੜ੍ਹ ਤੋਂ ਚੜ੍ਹ ਆ, ਤੇ ਕੋਈ ਵੀ ਟਰੈਕਟਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਮਾੜਾ ਨਹੀਂਗਾ। ਪਰ ਮਤਲਬ ਕਿ ਤੁਹਾਨੂੰ ਪਤਾ ਹੀ ਵੀ ਕਮੈਂਟਾਂ ਦੇ ਵਿੱਚ ਫੇਸਬੁੱਕ ਤੇ ਹੀ ਲੜਾਈ ਚੱਲ ਰਹੀ ਹੈ, ਮੇਰਾ ਤਗੜਾ, ਮੇਰਾ ਝੋਟਾ ਟਰੈਕਟਰ ਆ, ਮੇਰਾ ਫਲਾਣਾ, ਐਂ ਕਰ ਦੂੰ, ਉਹ ਕਰ ਦੂੰ, ਜਿਉਂ ਕਰ ਦੂੰ।
ਹਾਂਜੀ ਹਾਂਜੀ
ਤੇ ਦੋਸਤੋ ਇਸ ਵੀਡੀਓ ਦਾ ਹੀ ਮਕਸਦ ਸੀਗਾ ਵੀ ਪਹਿਲਾਂ ਆਪਣੇ ਜ਼ਮਾਨੇ ਦੇ, ਆਪਣੇ ਦਾਦਿਆਂ ਦੇ ਜ਼ਮਾਨੇ ਦੇ ਵਿੱਚ ਹਲਾਂ ਨਾਲ ਖੇਤੀ ਕਰਦੇ ਸੀਗੇ, ਆਸ਼ੇ ਟਰੈਕਟਰ ਨਾਲ ਕੀਤੀ ਆ, ਫੋਰਡ ਤਿੰਨ ਹਜ਼ਾਰ ਨਾਲ ਕੀਤੀ ਆ, ਤੇ ਉਸ ਤੋਂ ਹਜ਼ਾਰ ਗੁਣਾ ਅਪਡੇਟ ਅੱਜ ਕੱਲ੍ਹ ਦੇ ਟਰੈਕਟਰ, ਹਰੇਕ ਟਰੈਕਟਰ। ਅਸੀਂ ਸਾਰੇ ਟਰੈਕਟਰ ਸਾਡੇ ਪਰਿਵਾਰ ਦੇ ਵਿੱਚ ਚੜ੍ਹ ਤੋਂ ਚੜ੍ਹ ਟਰੈਕਟਰ ਹਰੇਕ ਕੰਪਨੀ ਦਾ, ਕੋਈ ਵੀ ਨਿੰਦਣਯੋਗ ਟਰੈਕਟਰ ਨਹੀਂਗਾ।
ਹਾਂਜੀ
ਪਹਿਲੀ ਗੱਲ, ਜਿਹੜਾ ਅਸਲ ਕਿਸਾਨ ਉਹ ਟਰੈਕਟਰ ਕਿਸੇ ਨੂੰ ਨਿੰਦਦਾ ਹੀ ਨਹੀਂ, ਜਿਹੜਾ ਵਾਹੀ ਕਰਦਾ।
ਹਾਂਜੀ ਹਾਂਜੀ
ਜਿਹਨੇ ਸਟੰਟਬਾਜ਼ੀ ਕਰਨੀ ਦੋਸਤੋ, ਉਹਦੇ ਵਾਸਤੇ ਤਾਂ ਸਾਰੀ ਫੇਲ ਆ, ਮਤਲਬ ਕਿ ਸਾਰੇ ਮਤਲਬ ਕਿ ਬੇਕਾਰ ਚੀਜ਼ਾਂ।
ਹਾਂਜੀ
ਤੇ ਜਿਹਨੇ ਕਰਨੀ ਵਾਹੀ ਦੋਸਤੋ, ਉਹਦੇ ਵਾਸਤੇ ਤਾਂ।
ਹੂੰ ਤੁਹਾਨੂੰ ਜੇ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸ਼ੇਅਰ ਵੀ ਜਰੂਰ ਕਰ ਦਿਓ।